ਲੋਕੋ ਮਾਂ ਜਿਹਾ ਗ਼ਮਖ਼ਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਜਿਹੜੀ ਦਿਲ ਨੂੰ ਸਕੂਨ ਦੇਵੇ।
ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ, ਜਿਨ੍ਹਾਂ ਦੇ ਗੋਦੀ ਦੇ ਵਿੱਚ ਸਿਰ ਰੱਖ ਕੇ ਅਸੀਂ ਆਪਣੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਭੁਲਾ ਦਿੰਦੇ ਹਾਂ। ਬੇਹੱਦ ਹੀ ਬਾਕਮਾਲ ਆਵਾਜ਼ ਦੇ ਨਾਲ ਇਸ ਪੁਲਿਸ ਅਫਸਰ ਨੇ ਜੋ ਗੀਤ ਗਾਇਆ ਹੈਗਾ, ਉਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ ਕਿ ਇੱਕ ਮਾਂ ਤੇ ਬੱਚੇ ਦੇ ਰਿਸ਼ਤੇ ਨੂੰ ਕਿੰਨਾ ਖੂਬਸੂਰਤੀ ਦੇ ਨਾਲ ਇਸ ਨੇ ਪੇਸ਼ ਕੀਤਾ ਹੈਗਾ। ਦੱਸ ਦਈਏ ਕਿ ਇਸ ਪੁਲਿਸ ਦਾ ਨਾਮ ਸ਼ਾਹਿਦ ਸਲੀਮੀ ਹੈ, ਜੋ ਪਹਿਲਾਂ ਵੀ ਮਾਂ ਦੇ ਉੱਤੇ ਗੀਤ ਗਾਉਂਦਾ ਹੋਇਆ ਨਜ਼ਰ ਆਇਆ ਸੀਗਾ। ਉਹ ਇੱਕ ਵਾਰ ਪਹਿਲਾਂ ਵੀ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀਗੀ ਤੇ ਹੁਣ ਇੱਕ ਵਾਰ ਫੇਰ ਉਹਨਾਂ ਨੇ ਮਾਂ ਤੇ ਬੱਚੇ ਦੇ ਰਿਸ਼ਤੇ ਨੂੰ ਦਰਸਾਇਆ ਹੈਗਾ ਬੜੀ ਹੀ ਖੂਬਸੂਰਤੀ ਦੇ ਤਰੀਕੇ ਦੇ ਨਾਲ ਕਿ ਬੱਚੇ ਬਿਨਾਂ ਮਾਂ ਨਹੀਂ ਹੁੰਦੇ ਤੇ ਮਾਵਾਂ ਦੇ ਬਿਨਾਂ ਬੱਚੇ ਨਹੀਂ ਹੁੰਦੇ। ਜੇਕਰ ਮਾਂ ਦਾ ਹੱਥ ਸਾਡੇ ਸਿਰ ਤੇ ਨਾ ਹੋਣ ਤਾਂ ਅਸੀਂ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਕਾਮਯਾਬੀ ਹਾਸਿਲ ਕਰ ਸਕਦੇ। ਮਾਂ ਹੈਗੀ ਤਾਂ ਜੱਗ ਦੇ ਵਿੱਚ ਸਭ ਕੁਝ ਹੈ। ਠੰਡੀਆਂ ਛਾਵਾਂ ਨੇ ਮਾਵਾਂ, ਦੁੱਖ ਤਕਲੀਫਾਂ ਨੂੰ ਦੂਰ ਕਰਨ ਵਾਲੀ ਮਾਂ ਹੁੰਦੀ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਆਪਣੇ ਮਾਵਾਂ ਤੋਂ ਦੂਰ ਬੈਠੇ ਨੇ। ਇਹ ਗਾਣਾ, ਇਹ ਗੀਤ ਤੁਹਾਨੂੰ ਆਪਣੀ ਮਾਂ ਦੀ ਯਾਦ ਜ਼ਰੂਰ ਦਿਲਾ ਦੇਵੇਗਾ। ਇਹ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਆਪਣੇ ਮਾਵਾਂ ਨੂੰ ਜ਼ਰੂਰ ਯਾਦ ਕਰਦੇ ਹੋਣਗੇ। ਸ਼ਾਇਦ ਇਹ ਗਾਣਾ ਸੁਣ ਕੇ ਤੁਹਾਡੀ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ ਕਿ ਜਿਹੜੀ ਮਾਂ ਦੇ ਹੱਥੋਂ ਅਸੀਂ ਪਿਆਰ ਦੇ ਨਾਲ ਰੋਟੀ ਦੀਆਂ ਬੁਰਕੀਆਂ ਚੱਕਦੇ ਸੀਗੇ, ਅੱਜ ਉਹਨਾਂ ਤੋਂ ਦੂਰ ਬੈਠੇ ਹਾਂ। ਇਹ ਭਾਵੁਕ ਕਰ ਦੇਣ ਵਾਲਾ ਹੈਗਾ ਗੀਤ। ਦੱਸ ਦਈਏ ਕਿ ਇਸ ਨੌਜਵਾਨ ਦੇ ਨਾਲ ਵੀ ਕੁਝ ਪੰਜਾਬੀ ਵੀਰ ਵੀ ਖੜ੍ਹੇ ਨੇ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ ਤੇ ਇਸ ਦੇ ਕੋਲ ਇੱਕ ਜਿਹੜੀ ਕਿ ਮਾਂ ਵੀ ਖਲੋਤੀ ਹੋਈ ਨਜ਼ਰ ਆ ਰਹੀ ਹੈ, ਜੋ ਇਸ ਨੂੰ ਕਾਫੀ ਪਿਆਰ ਕਰ ਰਹੀ ਹੈ, ਇਸ ਨੂੰ ਚੂਮ ਰਹੀ ਹੈ, ਆਪਣੇ ਕਲੇਜੇ ਦੇ ਨਾਲ ਇਸ ਨੂੰ ਲਗਾ ਰਹੀ ਹੈ। ਇਸ ਤੋਂ ਬਾਅਦ ਕਹਿੰਦੇ ਨੇ ਕਿ ਮਾਵਾਂ ਤੋਂ ਬਿਨਾਂ ਜੱਗ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਆਓ ਇੱਕ ਵਾਰ ਸੁਣਦੇ ਹਾਂ ਇਹ ਪੂਰਾ ਗੀਤ।
ਲੋਕੋ ਮਾਂ ਜਿਹਾ ਗ਼ਮਖ਼ਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਜਿਹੜੀ ਦਿਲ ਨੂੰ ਸਕੂਨ ਦੇਵੇ, ਉਹ ਮਿੱਠੜੀ ਬੋਲੀ ਮਾਂ ਦੀ। ਤੇ ਬਾਪ ਮਰੇ, ਲੋਕੋ ਬਾਪ ਮਰੇ ਸਿਰ ਨੰਗਾ ਹੋਵੇ, ਤੇ ਵੀਰ ਮਰਨ ਕੰਡ ਖਾਲੀ। ਮਾਵਾਂ ਬਾਝ ਮੁਹੰਮਦ ਬਖਸ਼ਾ। ਮਾਂ ਜੀ, ਦੱਸੋ ਕੌਣ ਕਰੇ ਰਖਵਾਲੀ? ਤੇ ਇੱਕੋ ਦੁਆ, ਯਾ ਮੇਰੇ ਮੌਲਾ, ਨਾ ਮਰਨ ਕਿਸੇ ਦੀਆਂ ਮਾਵਾਂ। ਮਾਂ ਦੇ ਪੈਰਾਂ ਥੱਲੇ ਜੰਨਤ, ਲੋਕੋ ਮਾਵਾਂ ਈ ਠੰਡੀਆਂ ਛਾਵਾਂ।
ਮਾਵਾਂ ਪੁੱਤਰਾਂ ਨਾਲ ਹੀ ਜਿਉਂਦੀਆਂ ਨੇ ਬੇਟੇ, ਕਿਸੇ ਦੇ ਪੁੱਤਰ ਵੀ ਨਾ ਮਰਨ ਮਾਵਾਂ ਦੇ।
ਸਹੀ ਗੱਲ। ਤੇ ਵੀਰ ਵੀਰਾਂ ਦੇ ਦਰਦੀ ਹੁੰਦੇ। ਮਾਂ ਜੀ।